ਫਿਰ ਉੱਥੇ ਹਾਲੀਵੁੱਡ ਵਗ ਜਾ, ਅੰਗਰੇਜ਼ੀ ਫਿਲਮਾਂ ਉੱਥੇ ਬਣਾ ਲਿਆ ਕਰ ਭਾਈ, ਜਾਂ ਇੱਧਰ ਬੰਬੇ ਵਗ ਜਾ, ਉੱਥੇ ਹਿੰਦੀ ਫਿਲਮਾਂ ਬਣਾ ਲਿਆ ਕਰ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਟਾਈਟਲ ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਲੱਖਾ ਸਿਧਾਣਾ ਵੀਰ ਜੀ ਜਿਹੜੇ ਨੇ ਉਹ ਦਿਵਾਲੇ ਹੋ ਗਏ ਨੇ ਨੀਰੂ ਬਾਜਵਾ ਦੇ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਉੱਤੇ ਨੀਰੂ ਬਾਜਵਾ ਨੇ ਆਪਣੇ ਅਕਾਊਂਟ ਦੇ ਉੱਤੇ ਕੁਝ ਐਸੀਆਂ ਵੀਡੀਓਜ਼ ਅਪਲੋਡ ਕੀਤੀਆਂ ਜਿਹਦੇ ਵਿੱਚ ਕੁਝ ਅੰਗਰੇਜ਼ੀ ਗਾਣਿਆਂ ਤੇ ਕੁਝ ਹਿੰਦੀ ਗੱਲਬਾਤ ਜਿਹੜੀ ਉਹ ਬੱਚਿਆਂ ਦੇ ਨਾਲ ਕਰਦੀ ਪਈ ਹੈ, ਜਾਂ ਆਪਣੇ ਹਸਬੈਂਡ ਦੇ ਨਾਲ ਇੱਕ ਗੱਡੀ ਦੇ ਵਿੱਚ ਬਹਿ ਕੇ ਅੰਗਰੇਜ਼ੀ ਗਾਣੇ ਦੇ ਉੱਤੇ ਜਿਹੜਾ ਆ ਉਹ ਰਿਐਕਟ ਕਰਦੇ ਪਏ ਆ, ਐਕਸ਼ਨ ਵਗੈਰਾ ਕਰਦੇ ਪਏ ਆ। ਤੇ ਇਹ ਚੀਜ਼ ਜਿਹੜੀ ਹੈ ਉਹ ਕਾਫੀ ਜ਼ਿਆਦਾ ਪੰਜਾਬੀਆਂ ਨੂੰ ਨਹੀਂ ਖਲੀ। ਜੇਕਰ ਨਹੀਂ ਖਲੀ ਤੇ ਇਹੀ ਚੀਜ਼ ਜਿਹੜੀ ਹੈ ਲੱਖਾ ਸਿਧਾਣਾ ਜੀ ਤੱਕ ਵੀ ਪਹੁੰਚਦੀ, ਤੇ ਲੱਖਾ ਸਿਧਾਣਾ ਵੀਰ ਨੇ ਜਿਹੜੀ ਹੈ ਉਹ ਇਸ ਤਰ੍ਹਾਂ ਦਾ ਰਿਐਕਟ ਕੀਤਾ ਆ ਕਿ ਉਹਨਾਂ ਨੇ ਕਿਹਾ ਕਿ ਨੀਰੂ ਬਾਜਵਾ ਜੋ ਕਿ ਇੱਕ ਬਾਲੀਵੁੱਡ ਯਾਨੀ ਕਿ ਪੰਜਾਬੀ ਫਿਲਮ ਇੰਡਸਟਰੀ ਦੀ ਬਹੁਤ ਹੀ ਵੱਡੀ ਕਲਾਕਾਰ, ਬਹੁਤ ਹੀ ਜਾਣੀ ਪਛਾਣੀ ਇੱਕ ਨਾਮੀ ਚਿਹਰਾ ਪੰਜਾਬੀ ਫਿਲਮ ਇੰਡਸਟਰੀ ਦਾ ਨੀਰੂ ਬਾਜਵਾ, ਜੋ ਕਿ ਹਿੰਦੀ ਫਿਲਮਾਂ ਦੇ ਜਾਂ ਅੰਗਰੇਜ਼ੀ ਗਾਣਿਆਂ ਦੇ ਉੱਤੇ ਰਿਐਕਟ ਕਰਦੇ ਨਜ਼ਰ ਆਏ ਨੇ, ਤੇ ਉਹ ਪੰਜਾਬ ਨੂੰ ਕੀ ਜਿਹੜਾ ਆ ਉਹ ਦਿਸ਼ਾ ਨਿਰਦੇਸ਼ ਦੇਣਗੇ? ਕਿਉਂਕਿ ਸਾਡੇ ਪੰਜਾਬੀ ਪਹਿਲਾਂ ਹੀ ਬਹੁਤ ਜ਼ਿਆਦਾ ਭਟਕ ਚੁੱਕੇ ਨੇ। ਸਾਡੇ ਪੰਜਾਬੀ ਪਹਿਲਾਂ ਹੀ ਜਿਹੜੇ ਨੇ ਉਹ ਲੀਹੋਂ ਲੱਥਦੇ ਜਾ ਰਹੇ ਨੇ। ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਪੰਜਾਬੀ ਘੱਟ ਬੋਲੀ ਜਾਂਦੀ ਤੇ ਹਿੰਦੀ ਜਿਹੜੀ ਹੈ ਉਹ ਜ਼ਿਆਦਾ ਬੋਲੀ ਜਾਂਦੀ, ਤੇ ਉੱਤੋਂ ਪ੍ਰਵਾਸੀਆਂ ਦੇ ਨਾਲ ਪੰਜਾਬ ਹੌਲੀ ਹੌਲੀ ਭਰਦਾ ਜਾ ਰਿਹਾ ਹੈ। ਉੱਥੇ ਹੀ ਜਦੋਂ ਸਾਡੇ ਜਿਹੜੇ ਚਹੇਤੇ ਕਲਾਕਾਰ ਨੇ, ਜਿਨ੍ਹਾਂ ਦੇ ਲੋਕ ਪਿੱਛੇ ਲੱਗ ਜਾਂਦੇ ਨੇ, ਜਿਨ੍ਹਾਂ ਦੇ ਪਿੱਛੇ ਨੌਜਵਾਨ ਪੀੜ੍ਹੀ ਬਹੁਤ ਜਲਦ ਲੱਗ ਜਾਂਦੀ ਹੈ, ਜੇਕਰ ਉਹ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਇਸ ਤਰ੍ਹਾਂ ਦੀਆਂ ਵੀਡੀਓ ਪਾਉਣਗੇ ਜਿਹਦੇ 'ਚ ਉਹ ਹਿੰਦੀ 'ਚ ਗੱਲ ਕਰਦੇ ਨੇ ਜਾਂ ਫਿਰ ਉਹ ਇੰਗਲਿਸ਼ ਗਾਣਿਆਂ ਦੇ ਉੱਤੇ ਜਿਹੜਾ ਆ ਉਹ ਰਿਐਕਟ ਕਰਦੇ ਨੇ ਜਾਂ ਗੱਲਬਾਤ ਕਰਦੇ ਨੇ, ਗਾਣੇ ਕਰਦੇ ਨੇ, ਤੇ ਲੱਖਾ ਸਿਧਾਣਾ ਜੀ ਨੇ ਵੀ ਇਸੇ ਗੱਲ ਦੇ ਉੱਤੇ ਜਿਹੜਾ ਆ ਉਹ ਵਿਚਾਰ ਪ੍ਰਗਟਾਇਆ ਕਿ ਜੇ ਪੰਜਾਬੀ ਬੱਚੇ ਇਹਨਾਂ ਲੋਕਾਂ ਨੂੰ ਦੇਖਦੇ ਨੇ, ਇਹਨਾਂ ਲੋਕਾਂ ਨੂੰ ਆਪਣਾ ਮੋਟੀਵੇਟ ਬਣਾ ਲੈਂਦੇ ਨੇ, ਮੋਟੀਵੇਸ਼ਨਲ ਜਿਹੜਾ ਆ ਇਹਨਾਂ ਤੋਂ ਹੁੰਦੇ ਨੇ, ਮੋਟੀਵੇਟ ਹੁੰਦੇ ਨੇ, ਤੇ ਕੀ ਇਦਾਂ ਦੇ ਗਾਣੇ ਜਾਂ ਇਦਾਂ ਦਾ ਰਿਐਕਟ ਕਰਨਾ ਪੰਜਾਬ ਦੇ ਵਾਸਤੇ ਚੰਗੀ ਗੱਲ ਆ? ਕਿਉਂਕਿ ਪੰਜਾਬੀ ਪਹਿਲਾਂ ਹੀ ਭਟਕੇ ਹੋਏ ਨੇ ਤੇ ਉੱਪਰੋਂ ਜਿਹੜਾ ਆ ਇਦਾਂ ਦੇ ਗੀਤ ਜਾਂ ਇਦਾਂ ਦੇ ਚਿਹਰੇ ਜਿਹੜੇ ਨੇ, ਜਿਹੜੇ ਸੈਲੀਬ੍ਰਿਟੀ ਨੇ, ਉਹ ਜੇਕਰ ਸਾਡੇ ਪੰਜਾਬ ਦੇ ਸਿਰ ਤੋਂ ਰੋਟੀ ਖਾਂਦੇ ਨੇ, ਸਾਡੇ ਪੰਜਾਬ ਦੀਆਂ ਪੰਜਾਬੀ ਫਿਲਮਾਂ ਬਣਾ ਕੇ ਆਪਣਾ ਘਰ ਚਲਾਉਂਦੇ ਨੇ, ਤੇ ਫਿਰ ਉਹ ਪੰਜਾਬੀਅਤ ਦੇ ਨਾਲ ਕਿਉਂ ਨਾ ਜੁੜੇ ਰਹਿਣ? ਪੰਜਾਬੀ 'ਚ ਗੱਲ ਕਿਉਂ ਨਹੀਂ ਕਰਦੇ ਆਪਣੇ ਬੱਚਿਆਂ ਦੇ ਨਾਲ, ਜਾਂ ਫਿਰ ਪੰਜਾਬੀ 'ਚ ਜਿਹੜਾ ਆ ਰਿਐਕਟ ਕਿਉਂ ਨਹੀਂ ਕਰਦੇ ਆਪਣੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ? ਉੱਥੇ ਹਿੰਦੀ ਜਾਂ ਇੰਗਲਿਸ਼ ਦੀ ਵਰਤੋਂ ਕਰਕੇ ਕਿਉਂ ਪੰਜਾਬੀਅਤ ਦਾ ਘਾਣ ਕਰ ਰਹੇ ਨੇ? ਤੇ ਬਹੁਤੀਆਂ ਗੱਲਾਂ ਨਾ ਕਰੀਏ, ਪਹਿਲਾਂ ਆਓ ਦੇਖਦੇ ਹਾਂ ਲੱਖਾ ਸਿਧਾਣਾ ਜੀ ਦਾ ਇਹ ਰਿਐਕਸ਼ਨ ਜੋ ਕਿ ਨੀਰੂ ਬਾਜਵਾ ਜੀ ਦੇ ਇਸ ਵੀਡੀਓ ਦੇ ਉੱਤੇ ਦਿੱਤਾ ਆ।
ਕੱਲ੍ਹ ਪਰਸੋਂ ਦੀ ਗੱਲ ਆ, ਅੱਜ ਮੈਂ ਇਹ ਚੇਤੇ ਆ ਗਈ ਮੇਰੇ, ਉਹ ਜਿਹੜੀ ਆਪਣੀ ਹੈਗੀ ਕਲਾਕਾਰ ਕੁੜੀ ਨੀਰੂ ਬਾਜਵਾ, ਨੀਰੂ ਬਾਜਵਾ ਫਿਲਮਾਂ 'ਚ ਵੀ ਆਉਂਦੀ ਹੈ। ਨੀਰੂ ਬਾਜਵਾ ਪਤਾ ਨਹੀਂ ਤੇ ਘਰ ਵਾਲਾ ਬੈਠਾ ਹੋਣਾ ਨਾਲ, ਅੰਗਰੇਜ਼ੀ ਗੀਤ ਚੱਲੇ ਗੱਡੀ 'ਚ, ਅੰਗਰੇਜ਼ੀ ਗੀਤ ਤੇ ਉਹ ਆਪਣੇ ਆਪ ਨੂੰ ਜੋ ਐਕਟਿੰਗ ਜੀ ਕਰਦੇ ਹੁੰਦੇ ਉਹ ਕਰੀ ਜਾਵੇ। ਉਹਦੇ ਮੈਂ ਕਾਫੀ ਵੀਡੀਓ ਇਹੋ ਜਿਹੀਆਂ ਦੇਖੀਆਂ, ਉਹਦੇ ਬੱਚੀਆਂ ਨੇ ਦੋ ਤਿੰਨ ਮਤਲਬ ਦਾ ਬੇਟੀਆਂ ਉਹਦੇ ਕੁੜੀਆਂ ਨੇ, ਉਹ ਆਪਣੀਆਂ ਕੁੜੀਆਂ ਨਾਲ ਨਾ ਹਿੰਦੀ 'ਚ ਗੱਲ ਕਰੂਗੀ ਜਾਂ ਅੰਗਰੇਜ਼ੀ 'ਚ ਗੱਲ ਕਰੂਗੀ, ਅੰਗਰੇਜ਼ੀ 'ਚ ਅੰਗਰੇਜ਼ੀ ਗੀਤਾਂ ਤੇ ਡਾਂਸ ਕਰੂਗੀ ਤੇ ਕਮਾਈ ਕਰਦੀ ਆ ਪੰਜਾਬੀ ਫਿਲਮਾਂ ਤੋਂ। ਫਿਰ ਉੱਥੇ ਹਾਲੀਵੁੱਡ ਵਗ ਜਾ, ਅੰਗਰੇਜ਼ੀ ਫਿਲਮਾਂ ਉੱਥੇ ਬਣਾ ਲਿਆ ਕਰ ਭਾਈ, ਜਾਂ ਇੱਧਰ ਬੰਬੇ ਵਗ ਜਾ, ਉੱਥੇ ਹਿੰਦੀ ਫਿਲਮਾਂ ਬਣਾ ਲਿਆ ਕਰ। ਉਦੋਂ ਪੰਜਾਬੀ ਫਿਲਮਾਂ 'ਚ ਪੂਰੀ ਠੇਠ ਪੰਜਾਬੀ, ਇਹ ਅਸਰ ਪੈਂਦਾ ਭਾਈ ਲੋਕਾਂ ਤੇ। ਆ ਜਿਹੜੇ ਲੋਕ ਤੁਹਾਡੇ ਮਗਰ ਲੱਗਦੇ ਆ ਨਾ, ਗਾਉਣ ਵਾਲਿਆਂ ਦੇ, ਕਲਾਕਾਰਾਂ ਦੇ, ਫਿਲਮਾਂ ਵਾਲਿਆਂ ਦੇ, ਉਹਨਾਂ ਦੇ ਅਸਰ ਪੈਂਦਾ। ਤੁਹਾਨੂੰ ਦੇਖ ਦੇਖ ਕੇ ਉਹਨਾਂ ਦੇ ਜਵਾਕ ਗਾਹਾਂ ਹਿੰਦੀ ਤੇ ਅੰਗਰੇਜ਼ੀ ਬੋਲਦੇ ਆ। ਮੈਂ ਹਿੰਦੀ ਤੇ ਅੰਗਰੇਜ਼ੀ ਨੂੰ ਮਾੜਾ ਨਹੀਂ ਕਹਿੰਦਾ, ਇਹ ਕੋਈ ਬੋਲੀ ਜ਼ਬਾਨ ਕੋਈ ਮਾੜੀ ਨਹੀਂ ਹੁੰਦੀ, ਪਰ ਤੁਹਾਨੂੰ ਜਿਹੜੇ ਲੋਕ ਦੇਖਦੇ ਆ ਘੱਟੋ ਘੱਟ ਉਹਨਾਂ ਤੱਕ ਸੁਨੇਹਾ ਪਹੁੰਚਾਓ ਵੀ ਨਹੀਂ, ਕੋਈ ਗੱਲਬਾਤ ਕਰਨੀ ਹੈ, ਘਰ ਕਰਨੀ ਹੈ, ਕਿਤੇ ਬਾਹਰ ਕਰਨੀ ਹੈ, ਆਪਣੀ ਮਾਂ ਬੋਲੀ 'ਚ ਕਰੋ।
ਤੇ ਦੋਸਤੋ, ਤੁਸੀਂ ਲੱਖਾ ਸਿਧਾਣਾ ਜੀ ਦੀ ਗੱਲ ਸੁਣ ਹੀ ਲਈ ਏ। ਉਹਨਾਂ ਨੇ ਵੀ ਇਹੀ ਗੱਲ ਜਿਹੜੀ ਇਹਦੇ ਵਿੱਚ ਕਹੀ ਹੈ ਕਿ ਕੀ ਇਹ ਚੰਗੀ ਗੱਲ ਆ ਕਿ ਇੰਨੇ ਨਾਮੀ ਚਿਹਰੇ ਨੂੰ ਜਾਂ ਇੱਕ ਸੈਲੀਬ੍ਰਿਟੀ ਨੂੰ ਜੋ ਕਿ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰਕੇ ਪੰਜਾਬੀਅਤ ਦਾ ਜਿਹੜਾ ਆ ਘਾਣ ਕਰਨ ਵੱਲ ਤੁਰ ਪਏ ਨੇ, ਪੰਜਾਬੀ ਫਿਲਮਾਂ 'ਚ ਜਿਹੜਾ ਕੰਮ ਕਰਦੇ ਨੇ, ਪੰਜਾਬੀ ਦਾ ਇੱਕ ਨਾਮੀ ਚਿਹਰਾ ਆ, ਫਿਲਮਾਂ ਦੇ ਵਿੱਚ ਠੇਸ ਪੰਜਾਬੀ 'ਚ ਗੱਲਾਂ ਬਾਤਾਂ ਕਰਨੀਆਂ, ਡਾਇਲੋਗ ਪੰਜਾਬੀ 'ਚ, ਪੰਜਾਬੀ ਫਿਲਮਾਂ ਦੇ ਵਿੱਚ ਨਾਮਣਾ ਖੱਟ ਕੇ ਤੇ ਫਿਰ ਜਿਹੜਾ ਆ ਰੋਟੀ ਆਪਣੀ ਜਿਹੜੀ ਚਲਾਈ ਹੋਈ ਏ, ਇੰਨਾ ਨਾਮੀ ਚਿਹਰਾ ਜਦੋਂ ਹਿੰਦੀ ਜਾਂ ਇੰਗਲਿਸ਼ 'ਚ ਗੱਲ ਕਰਦਾ ਹੈ ਤੇ ਫਿਰ ਉੱਥੇ ਕਿਤੇ ਨਾ ਕਿਤੇ ਪੰਜਾਬੀ ਦਾ ਘਾਣ ਜਿਹੜਾ ਆ ਹੁੰਦਾ ਦਿਖਾਈ ਦਿੰਦਾ ਆ। ਇਸੇ ਚੀਜ਼ ਦੇ ਉੱਤੇ ਲੱਖਾ ਜੀ ਨੇ ਵੀ ਗੱਲਬਾਤ ਕੀਤੀ ਹੈ ਤੇ ਬਹੁਤ ਸਾਰੇ ਲੋਕਾਂ ਨੇ ਜਿਹੜਾ ਆ ਨੀਰੂ ਬਾਜਵਾ ਨੂੰ ਟਰੋਲ ਵੀ ਕੀਤਾ ਆ ਇਸ ਵੀਡੀਓ ਨੂੰ ਲੈ ਕੇ। ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਜਿਹੜਾ ਆ ਉਹ ਨੀਰੂ ਬਾਜਵਾ ਨੂੰ ਟਰੋਲ ਕੀਤਾ ਜਾ ਰਿਹਾ ਆ। ਨੀਰੂ ਬਾਜਵਾ ਦੀ ਫਿਲਮਾਂ ਨੂੰ ਲੈ ਕੇ ਜਾਂ ਇਹ ਜਿੰਨੇ ਵੀ ਗੱਲਬਾਤ ਜਿਹੜੀ ਹਿੰਦੀ ਜਾਂ ਇੰਗਲਿਸ਼ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕੀਤੀ ਜਾ ਰਹੀ ਹੈ, ਉਹਨੂੰ ਲੈ ਕੇ ਕਾਫੀ ਜ਼ਿਆਦਾ ਟਰੋਲ ਹੋ ਰਿਹਾ, ਕਾਫੀ ਜ਼ਿਆਦਾ ਲੋਕ ਇਸ ਤੋਂ ਨਾਰਾਜ਼ ਨੇ। ਉਮੀਦ ਕਰਦੇ ਹਾਂ ਕਿ ਨੀਰੂ ਬਾਜਵਾ ਜੀ ਜਾਂ ਹੋਰ ਜਿਹੜੇ ਪੰਜਾਬੀਅਤ ਨਾਲ ਜੁੜੇ ਹੋਏ ਕਲਾਕਾਰ ਨੇ, ਪੰਜਾਬੀ ਕਲਾਕਾਰ ਨੇ, ਉਹ ਆਪਣੀ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੇ ਰਹਿਣ ਤੇ ਆਪਣੀ ਪੰਜਾਬੀ ਮਾਂ ਬੋਲੀ ਨੂੰ ਕਦੀ ਵੀ ਜਿਹੜਾ ਆ ਇਸ ਤਰ੍ਹਾਂ ਜਿਹੜਾ ਆ ਉਹ ਦੁਰਕਾਰਨ ਦੀ ਕੋਸ਼ਿਸ਼ ਨਾ ਕਰਨ, ਨਾ ਪਿੱਛੇ ਛੱਡਣ ਤੇ ਨਾ ਜਿਹੜਾ ਆ ਦੂਜੀਆਂ ਭਾਸ਼ਾਵਾਂ ਦੇ ਵਿੱਚ ਪੰਜਾਬੀਅਤ ਨੂੰ ਜਿਹੜਾ ਆ ਉਹ ਖਰਾਬ ਕਰਨ। ਦੂਜੀਆਂ ਭਾਸ਼ਾਵਾਂ ਵੀ ਜ਼ਰੂਰੀ ਨੇ ਦੁਨੀਆਦਾਰੀ ਦੇ ਨਾਲ ਜੁੜਨ ਵਾਸਤੇ, ਪਰ ਕਿਤੇ ਨਾ ਕਿਤੇ ਪੰਜਾਬ ਨੂੰ ਜਿਹੜਾ ਆ ਪੰਜਾਬੀਅਤ ਦੇ ਨਾਲ ਖਾਸ ਕਰਕੇ ਜੁੜੇ ਰਹਿਣਾ ਚਾਹੀਦਾ ਆ ਤੇ ਜੁੜੇ ਰੱਖਣ ਦੇ ਲਈ ਜਿਹੜਾ ਆ ਪੰਜਾਬੀ ਦੇ ਨਾਲ ਹੀ ਜਿਹੜਾ ਆ ਉਹ ਤਾਲਮੇਲ ਬਣਾਈ ਰੱਖਣਾ ਚਾਹੀਦਾ ਆ। ਤੁਹਾਨੂੰ ਸਾਡਾ ਇਹ ਵੀਡੀਓ ਕਿਵੇਂ ਦਾ ਲੱਗਾ? ਲੱਖਾ ਸਿਧਾਣਾ ਜੀ ਦੀ ਗੱਲਬਾਤ ਤੋਂ ਤੁਸੀਂ ਕਿੰਨੇ ਸਹਿਮਤ ਹੋ?
ਜਾਂ ਨੀਰੂ ਬਾਜਵਾ ਜੀ ਦੇ ਨਾਲ ਤੁਸੀਂ ਕਿੰਨਾ ਸਹਿਮਤ ਹੋ, ਉਹ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਇਹ ਸਾਰੀ ਗੱਲਬਾਤ ਕਿਵੇਂ ਦੀ ਲੱਗਦੀ ਹੈ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਅਪਡੇਟ ਦੇ ਨਾਲ।